ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਸ਼ਿਮਲਾ ਮਿਰਚ ਭਰ ਕੇ। ਆਪਣੇ ਪਾਸ ਬਚੀ ਹੋਈ ਸਬਜ਼ੀ ਪਈ ਸੀ, ਫਰਾਈ ਕੀਤੇ ਹੋਏ ਆਲੂ, ਆਪਣੇ ਕੋਲ ਸੀ 4 ਸ਼ਿਮਲਾ ਮਿਰਚ। ਆਪਾਂ ਨੇ ਸ਼ਿਮਲਾ ਮਿਰਚ ਦੇ ਵਿੱਚ ਜਿਹੜੇ ਉਹ ਸਬਜ਼ੀ ਹੈ ਭਰ ਦੇਣੀ ਹੈ। ਆਲੂਆਂ ਨੂੰ ਥੋੜ੍ਹਾ ਜਿਹਾ ਦੁਬਾਰਾ ਭੁੰਨ ਕੇ ਅਤੇ 2 ਟਮਾਟਰ ਪਾ ਕੇ ਇੱਕ 4 ਸ਼ਿਮਲਾ ਮਿਰਚਾਂ ਦਾ ਮਸਾਲਾ ਆਪਾਂ ਨੇ ਤਿਆਰ ਕਰ ਲੈਣਾ। ਆਪਣੇ ਕੋਲ 4 ਮਿਰਚਾਂ ਤੀਆਂ, ਆਪਾਂ ਨੇ 4 ਧੋ ਲਈਆਂ, ਚੰਗੀ ਤਰ੍ਹਾਂ ਇਹਨਾਂ ਨੂੰ ਸੁਕਾ ਲਿਆ ਅਤੇ ਆਪਾਂ ਹੁਣ ਇਹਨਾਂ ਨੂੰ ਖਾਲੀ ਕਰਾਂਗੇ। ਮਿਰਚਾਂ ਜਿਹੜੀਆਂ ਉਹ ਬਹੁਤ ਬੜੇ ਸਾਈਜ਼ ਵਿੱਚ ਹੈ, ਇਹਨਾਂ ਨੂੰ ਥੋੜ੍ਹਾ ਜਿਹਾ ਪੱਕਣ ਵਿੱਚ ਵੀ ਟਾਈਮ ਲੱਗੂਗਾ ਅਤੇ ਭਰਨੇ ਦੇ ਵਿੱਚ ਇਹਨਾਂ ਨੂੰ ਆਲੂ ਆ ਜਿਹੜੇ ਉਹ ਵੀ ਜ਼ਿਆਦਾ ਲੱਗਣਗੇ। ਆਪਾਂ ਨੇ ਇੱਕ ਇੱਕ ਕਰਕੇ ਜਿਹੜੀਆਂ ਮਿਰਚਾਂ ਇਹਨਾਂ ਨੂੰ ਖਾਲੀ ਕਰ ਲੈਣਾ। ਆਪਣੇ ਕੋਲ ਤੇਲ ਵੀ ਬਚਿਆ ਪਿਆ, ਸਪੈਸ਼ਲ ਆਪਾਂ ਨੇ ਕੋਈ ਚੀਜ਼ ਨਹੀਂ ਲਿਆਂਦੀ। ਤੇਲ ਵੀ ਕੜਾਹੀ ਦੇ ਵਿੱਚ ਪਾਇਆ ਪਿਆ ਪੂਰੀਆਂ ਦਾ ਬਚਿਆ, ਅਤੇ ਸ਼ਿਮਲਾ ਮਿਰਚ ਜਿਹੜੀ ਤੀ ਉਹ ਸਾਡੇ ਪਾਸ ਘਰ ਪਈ ਤੀ ਅਤੇ ਆਲੂ ਦੀ ਜਿਹੜੀ ਸਬਜ਼ੀ ਸਾਡੀ ਉਹ ਬਚੀ ਹੋਈ ਤੀ। ਆਪਾਂ ਨੇ ਕੋਈ ਵੀ ਚੀਜ਼ ਜਿਹੜੀ ਸਪੈਸ਼ਲ ਤਿਆਰ ਨਹੀਂ ਕਰੀ ਹੈਗੀ। ਹੁਣ ਆਪਾਂ ਨੇ 4 ਮਿਰਚਾਂ ਧੋ ਲਈਆਂ, ਸੁਕਾ ਕੇ ਉਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਖਾਲੀ ਕਰ ਲੈਣਾ। ਇੱਕ ਇੱਕ ਕਰਕੇ ਸਾਰੀਆਂ ਖਾਲੀ ਕਰ ਲੈਣਾ। ਖਾਲੀ ਕਰਨ ਦਾ ਇਹ ਬਹੁਤ ਆਸਾਨ ਤਰੀਕਾ ਹੈ। ਉੱਪਰ ਤੋਂ ਡੰਡੀ ਵਾਲੇ ਪਾਸੇ ਤੋਂ ਕਰਦ ਨੂੰ ਬਿਲਕੁਲ ਮੂਹਰੇ ਨੇੜੇ ਤੋਂ ਫੜ ਕੇ ਚੰਗੀ ਤਰ੍ਹਾਂ ਵੀ ਆਪਾਂ ਡੰਡੀ ਨੂੰ ਆਰਾਮ ਨਾਲ ਕੱਢ ਸਕਦੇ ਹਾਂ। ਜਿਹੜੀ ਕਰਦ ਦਾ ਸਿਰਾ ਹੈ ਉਹ ਬਹੁਤ ਆਪਾਂ ਨੇ ਨੇੜੇ 'ਤੇ ਫੜਨਾ, ਤਾਂ ਕਿ ਜਿਹੜੀ ਮਿਰਚ ਉਹਨੂੰ ਇੱਧਰ ਉੱਧਰ ਚੀਰ ਨਾ ਲੱਗ ਜਾਵੇ, ਵੀ ਆਸਾਨੀ ਦੇ ਨਾਲ ਖਾਲੀ ਕਰਨੀ ਹੈ। ਦੇਖੋ ਖਾਲੀ ਵੀ ਪੂਰੀ ਤਰ੍ਹਾਂ ਹੋਈ ਹੈ, ਐਂ ਨਹੀਂ ਹੈ ਵੀ ਛੋਟਾ ਛੇਦ ਕਰਿਆ ਜਾਂ ਨਾ, ਪੂਰੀ ਤਰ੍ਹਾਂ ਖਾਲੀ ਹੋਈ ਹੈ, ਫਿਰ ਵੀ ਇਹਦੇ ਵਿੱਚੋਂ ਇੱਕ ਵੀ ਆਲੂ ਜਿਹੜਾ ਬਾਹਰ ਨਹੀਂ ਨਿਕਲੂਗਾ। ਆਪਾਂ ਇੰਨੇ ਸੌਖੇ ਢੰਗ ਨਾਲ ਬਣਾਵਾਂਗੇ, ਤੁਸੀਂ ਇੱਕ ਵਾਰੀ ਬਣਾਉਂਗੇ ਤਾਂ ਤੁਸੀਂ ਬਾਰ-ਬਾਰ ਬਣਾਉਂਗੇ। ਆਪਣੀ ਬਚੀ ਹੋਈ ਸਬਜ਼ੀ ਹੈ, ਆਪਾਂ ਨੇ ਉਹਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ 2 ਟਮਾਟਰਾਂ ਦੇ ਵਿੱਚ ਭੁੰਨ ਲੈਣਾ ਅਤੇ ਉਹਨੂੰ ਆਪਾਂ ਨੇ ਠੰਡਾ ਕਰ ਲੈਣਾ। ਠੰਡਾ ਕਰਕੇ ਫਿਰ ਆਪਣੇ ਇਹਦੇ ਵਿੱਚ ਭਰ ਲੈਣਾ। ਇਹ ਖਾਲੀ ਕਰਨ ਦਾ ਬਹੁਤ ਆਸਾਨ ਤਰੀਕਾ ਹੈ। ਇਹਨੂੰ ਆਪਾਂ ਟਿੰਡਿਆਂ ਨੂੰ ਵੀ ਐਵੇਂ ਖਾਲੀ ਕਰ ਸਕਦੇ ਹਾਂ ਅਤੇ ਸ਼ਿਮਲਾ ਮਿਰਚ ਨੂੰ ਵੀ, ਆਲੂਆਂ ਨੂੰ ਵੀ ਆਪਾਂ ਐਵੇਂ ਖਾਲੀ ਕਰ ਸਕਦੇ ਹਾਂ। ਕਰਦ ਨੂੰ ਜਿੰਨੀ ਆਪਾਂ ਨੇੜੇ 'ਤੇ ਫੜੂਗੇ ਉਨਾ ਇਹ ਆਸਾਨੀ ਦੇ ਨਾਲ ਜਿਹੜੀ ਆਪਣੀ ਸ਼ਿਮਲਾ ਮਿਰਚ ਆ ਉਹ ਖਾਲੀ ਹੋ ਜਾਂਦੀ ਹੈ। ਹੁਣ ਆਪਣੀਆਂ ਜਿਹੜੀਆਂ ਸ਼ਿਮਲਾ ਮਿਰਚਾਂ 4 ਖਾਲੀ ਹੋ ਗਈਆਂ, ਆਪਾਂ ਨੇ ਇਹਦੇ ਵਿੱਚ ਤੇ ਇਹ ਜਿਹੜੇ ਬੀਜ ਆ ਉਹ ਕੱਢ ਤੇ। ਹੁਣ ਆਪਾਂ ਕਰਦੇ ਹਾਂ ਆਲੂ ਤਿਆਰ।
ਹਾਂ, ਦੇਖੋ, ਪੂਰੀ ਤਰ੍ਹਾਂ ਖਾਲੀ ਹੋ ਗਿਆ ਹੈ। ਹੁਣ ਆਪਾਂ ਕਰਦੇ ਹਾਂ ਆਲੂ ਤਿਆਰ। ਆਪਾਂ ਨੇ ਇੱਕ ਚਮਚ ਪਾਇਆ ਸਰ੍ਹੋਂ ਦੇ ਤੇਲ ਦਾ, ਬਚਿਆ ਹੋਇਆ ਕਢੇਲ ਤੇਲ। ਜਿੰਨੇ ਸਾਨੂੰ ਆਲੂਆਂ ਦੀ ਲੋੜ ਓਨੇ ਪਾਏ ਆਪਾਂ ਨੇ ਆਲੂ। ਆਲੂ ਸਾਡੇ ਕੋਲ ਇਹ ਬਚੇ ਹੋਏ ਤੇ ਸਬਜ਼ੀ ਦੇ, ਤੇ ਆਪਾਂ ਨੇ ਇਹਨੂੰ ਹਲਕਾ ਜਿਹਾ ਸੇਕ ਲਵਾਉਣਾ। ਆਲਰੇਡੀ ਇਹਦੇ ਵਿੱਚ ਨੂਣ, ਮਸਾਲੇ ਸਾਰਾ ਕੁਛ ਆਪਾਂ ਨੇ ਜੀਰੇ ਤੜਕਾ ਲਾਇਆ ਹੋਇਆ। ਆਪਾਂ ਨੇ ਇਹਨੂੰ ਹਲਕਾ ਹਲਕਾ ਜਿਹਾ ਭੁੰਨ ਲੈਣਾ। ਹੁਣ ਇਹ ਸਾਡੇ ਹਲਕੇ ਹਲਕੇ ਆਲੂ ਭੁੰਨ ਹੋ ਗਏ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ ਬਰੀਕ ਕੱਟ ਕੇ ਦੋ। ਆਪਾਂ ਨੇ ਦੋ ਲਾਲ ਬਰੀਕ ਟਮਾਟਰ ਕੱਟ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਹੌਲੀ ਹੌਲੀ ਕਰਕੇ ਵਿੱਚ ਜਿਹੜਾ ਆਪਾਂ ਨੇ ਮੈਸ਼ ਕਰ ਦੇਣਾ। ਨੂਣ ਮਿਰਚ ਜਿਹੜਾ ਹੈ ਉਹ ਆਲੂਆਂ ਦੇ ਵਿੱਚ ਪਹਿਲਾਂ ਹੀ ਪੂਰਾ ਹੈ, ਇਸ ਕਰਕੇ ਸਾਨੂੰ ਹੁਣ ਜਿਹੜਾ ਵੀ ਪਾਉਣ ਦੀ ਲੋੜ ਨਹੀਂ ਹੈ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ, ਆਲੂ ਵੀ ਬਣ ਗਏ ਸਾਡੇ, ਜਿਹੜੇ ਟਮਾਟਰ ਉਹ ਵੀ ਪੂਰੀ ਤਰ੍ਹਾਂ ਗਲ ਗਏ, ਆਲੂਆਂ ਦੇ ਵਿੱਚ ਮਿਕਸ ਹੋ ਗਏ। ਹੁਣ ਆਪਾਂ ਨੇ ਗੈਸ ਨੂੰ ਕਰਤਾ ਬੰਦ। ਹੁਣ ਆਪਾਂ ਇਹਨਾਂ ਨੂੰ ਮਸਾਲੇ ਨੂੰ ਕਰੂੰਗੇ, ਆਲੂਆਂ ਨੂੰ ਕਰੂੰਗੇ ਠੰਡਾ। ਕੜੇਲ ਤੇਲ ਸਾਡੇ ਕੋਲ ਬਚਿਆ ਪਿਆ ਤਾਂ ਉਹ ਆਪਾਂ ਨੇ ਸਿਮ ਗੈਸ 'ਤੇ ਧਰਤਾ। ਇੱਕ ਪਾਸੇ ਸਾਡਾ ਤੇਲ ਗਰਮ ਹੋ ਗਿਆ, ਇੱਕ ਪਾਸੇ ਜਿਹੜੇ ਆਪਾਂ ਸ਼ਿਮਲਾ ਮਿਰਚ ਦੇ ਵਿੱਚ ਆਲੂ ਭਰ ਲੈਣੇ ਆ। ਆਲੂ ਭਰਨ ਦਾ ਬਹੁਤ ਆਸਾਨ ਤਰੀਕਾ ਹੈ। ਜਿੰਨਾ ਪਤਲਾ ਚਮਚ ਸਾਡੇ ਕੋਲ ਹੋਊਗਾ, ਉਹਦੇ ਨਾਲ ਆਸਾਨੀ ਦੇ ਨਾਲ ਕਰੇਲੇ ਵੀ ਭਰ ਹੋ ਜਾਂਦੇ ਆ ਅਤੇ ਸ਼ਿਮਲਾ ਮਿਰਚ ਵੀ। ਸਾਡੇ ਕੋਲ ਬਹੁਤ ਛੋਟਾ ਚਮਚ ਹੈ। ਆਪਾਂ ਨੇ ਪਹਿਲਾਂ ਉਹਦੇ ਨਾਲ ਪਾ ਕੇ ਪਿੱਛੇ ਬੈਕ ਡੰਡੀ ਦੇ ਨਾਲ ਵਿੱਚ ਪੂਰੀ ਤਰ੍ਹਾਂ ਜਿਹੜੀ ਸ਼ਿਮਲਾ ਮਿਰਚ ਨੂੰ ਭਰ ਦੇਣਾ। ਸਾਈਜ਼ ਵਿੱਚ ਬੜੀ ਹੈ, ਇਹਦੇ ਵਿੱਚ ਆਲੂ ਵੀ ਜਿਹੜੇ ਬਹੁਤ ਜ਼ਿਆਦਾ ਪਏ, ਦੋ ਦੋ ਚਮਚ ਜਿਹੜੇ ਆਲੂ ਦੇ ਪਏ। ਅਤੇ ਖਾਣ ਦੇ ਵਿੱਚ ਇੰਨੀ ਸਵਾਦਿਸ਼ਟ ਬਣੀ, ਤੁਸੀਂ ਇੱਕ ਵਾਰੀ ਖਾਓਗੇ ਤਾਂ ਬਾਰ-ਬਾਰ ਖਾਓਗੇ। ਬਚੀ ਹੋਈ ਸਬਜ਼ੀ ਸਾਡੀ ਆਪਾਂ ਨੇ ਫਰਾਈ ਕਰੀ ਦੁਬਾਰਾ, ਹਲਕੀ ਜਿਹੀ ਗਰਮ ਕਰਕੇ ਆਪਣਾ ਮਸਾਲਾ ਤਿਆਰ ਕਰਕੇ ਦੁਬਾਰਾ ਸ਼ਿਮਲਾ ਮਿਰਚ ਦੇ ਵਿੱਚ ਭਰਤਾ। ਦੇਖੋ, ਆਪਣੀਆਂ ਜਿਹੜੀਆਂ ਸ਼ਿਮਲਾ ਮਿਰਚਾਂ ਪੂਰੀ ਤਰ੍ਹਾਂ ਆਲੂਆਂ ਦੇ ਨਾਲ ਆਪਣੇ ਮਸਾਲੇ ਦੇ ਨਾਲ ਭਰਤੀਆਂ। ਆਲੂ ਵੀ ਬਹੁਤ ਸਵਾਦਿਸ਼ਟ ਬਣੇ ਹੋਏ ਸੀ, ਜੀਰੇ ਤੜਕਾ ਲੱਗਿਆ ਤੇ ਤੇਲ ਸਾਡਾ ਹੋ ਗਿਆ ਗਰਮ। ਆਪਾਂ ਕਿਸੇ ਵੀ ਸਾਈਜ਼ 'ਤੇ ਆਪਾਂ ਪਲਟ ਸਕਦੇ ਹਾਂ, ਕਿਸੇ ਵੀ ਢੰਗ ਨਾਲ ਆਪਾਂ ਇਹਨੂੰ ਵਿੱਚ ਪਾ ਸਕਦੇ ਹਾਂ। ਇਹ ਨਹੀਂ ਹੈ ਵੀ ਅਸੀਂ ਡੰਡੀ ਵਾਲਾ ਹੀ ਪਾਸਾ ਪਾਉਣਾ, ਜਿੱਧਰ ਤੇ ਮਰਜ਼ੀ ਆਪਾਂ ਇਹਨੂੰ ਪਾ ਸਕਦੇ ਹਾਂ। ਬਸ ਇੱਕ ਵਾਰੀ ਤੇਲ ਦੇ ਵਿੱਚ ਡਿੱਪ ਹੋਣੀਆਂ ਚਾਹੀਦੀਆਂ ਹਲਕੀਆਂ ਹਲਕੀਆਂ।
ਚਾਹੇ ਟੇਢੀ ਚਾਹੇ ਡੰਡੀ ਵਾਲਾ ਪਾਸਾ, ਜਿੱਧਰ ਮਰਜ਼ੀ ਨੂੰ ਪਾ ਦਿਓ, ਇਹਨੇ ਉਸੇ ਪਾਸੇ 'ਤੇ ਹੀ ਸੇਕ ਲੱਗ ਜਾਣਾ, ਪਰ ਇਹਦੇ ਵਿੱਚ ਤੇ ਜਿਹੜੇ ਆਲੂ ਉਹ ਨਹੀਂ ਨਿਕਲ ਸਕਦੇ। ਆਪਾਂ ਨੇ ਇਹਨੂੰ ਕੋਈ ਢੱਕਣ ਨਹੀਂ ਲਾਏ, ਆਪਾਂ ਨੇ ਇਹਨਾਂ ਨੂੰ ਕਿਸੇ ਦੁਆਰਾ ਬੰਦ ਨਹੀਂ ਕਰਿਆ, ਪਰ ਫਿਰ ਵੀ ਇੱਕ ਵੀ ਜਿਹੜਾ ਆਲੂ ਹੈ ਇਹਦੇ ਵਿੱਚ ਤੇ ਨਹੀਂ ਨਿਕਲ ਸਕਦਾ। ਦੇਖੋ ਤੁਹਾਡੇ ਸਾਹਮਣੇ ਸਾਈਜ਼ ਦੇਖੋ ਕਿੰਨਾ ਬੜਾ। 5 ਮਿੰਟ ਇਹਨੂੰ ਪੱਕਣ 'ਚ ਜ਼ਰੂਰ ਲੱਗਣਗੇ ਜ਼ਿਆਦਾ, ਪਰ ਸਵਾਦਿਸ਼ਟ ਬਹੁਤ ਹੋਊਗੀ। ਆਪਾਂ ਬਾਅਦ ਵਿੱਚ ਵੀ ਇਹਨੂੰ ਜਿੱਧਰ ਨੂੰ ਮਰਜ਼ੀ ਪਲਟ ਸਕਦੇ ਹਾਂ, ਸ਼ਿਮਲਾ ਮਿਰਚੋਂ ਮਸਾਲਾ ਜਿਹੜਾ ਉਹ ਬਾਹਰ ਨਹੀਂ ਨਿਕਲ ਸਕਦਾ। ਇਹਨੂੰ ਆਪਾਂ ਨੇ 5-5 ਮਿੰਟ ਬਾਅਦ ਸਿਮ ਪਰ ਧਰਤਾ, 5-5 ਮਿੰਟ ਬਾਅਦ ਆਪਾਂ ਨੇ ਇਹਨੂੰ ਹਿਲਾਉਂਦੇ ਰਹਿਣਾ, ਕਿਉਂਕਿ ਜੋ ਸਾਈਜ਼ ਵਿੱਚ ਮੋਟੀ ਹੈ ਤਾਂ ਉਹਨੂੰ ਥੋੜ੍ਹਾ ਜਿਹਾ 10 ਮਿੰਟ ਜ਼ਿਆਦਾ ਲੱਗ ਸਕਦੇ ਆ। ਆਪਾਂ ਨੇ ਕੋਈ ਵੀ ਚੀਜ਼ ਜਿਹੜੀ ਤਿਆਰ ਨਹੀਂ ਕਰੀ। ਆਲੂ ਜਿਹੜੇ ਤੇ ਸਾਡੇ ਕੋਲ ਸਵੇਰ ਦੇ ਨਾਸ਼ਤੇ ਦੇ ਬਚੇ ਹੋਏ ਤੇ ਆਲੂ ਆਪਾਂ ਨੇ ਉਹੀ ਲੈ ਲਏ ਅਤੇ ਪੂਰੀਆਂ ਬਣਾਈਆਂ ਸੀ ਆਲੂ ਦੇ ਨਾਲ ਪੂਰੀਆਂ, ਤੇਲ ਸਾਡਾ ਉਹ ਵੀ ਬਚਿਆ ਹੋਇਆ ਸੀ ਅਤੇ ਆਪਾਂ ਨੇ ਉਹੀ ਆਲੂਆਂ ਨੂੰ ਦੁਬਾਰਾ ਟਮਾਟਰਾਂ ਦੇ ਵਿੱਚ ਮਿਕਸ ਕਰਕੇ ਇੱਕ ਚਮਚ ਤੇਲ ਪਾ ਕੇ ਉਹਨੂੰ ਤਿਆਰ ਕਰਕੇ ਮਸਾਲੇ ਨੂੰ ਆਪਾਂ ਨੇ ਸ਼ਿਮਲਾ ਮਿਰਚ ਦੇ ਵਿੱਚ ਭਰ ਕੇ ਆਪਾਂ ਦੁਬਾਰਾ ਫੇਰ ਦੁਬਾਰਾ ਡਿਸ਼ ਤਿਆਰ ਕਰ ਲਈ, ਜੇ ਕਿ ਇਹ ਖਾਣ ਦੇ ਵਿੱਚ ਬਹੁਤ ਹੀ ਸਵਾਦਿਸ਼ਟ ਹੋਊਗੀ। ਤੁਸੀਂ ਇੱਕ ਵਾਰੀ ਖਾਓਗੇ ਤਾਂ ਬਾਰ-ਬਾਰ ਬਣਾਓਗੇ, ਬਹੁਤ ਹੀ ਸਵਾਦਿਸ਼ਟ ਹੋਊਗੀ, ਕਿਉਂਕਿ ਜਿਹੜੇ ਆਲੂ ਅਸੀਂ ਫਰਾਈ ਕਰਕੇ ਬਣਾਏ ਤੇ ਉਹ ਹੈ ਹੀ ਬਹੁਤ ਸਵਾਦਿਸ਼ਟ ਬਣੇ ਹੋਏ। ਤੇ ਆਪਾਂ ਆਲੂਆਂ ਨੂੰ ਉਬਾਲ ਕੇ ਵੀ ਬਣਾ ਸਕਦੇ ਹਾਂ, ਪਨੀਰ ਵੀ ਪਾ ਸਕਦੇ ਹਾਂ, ਬਰੀਕ ਬਰੀਕ ਕੱਟ ਕੇ ਉਹਨਾਂ ਨੂੰ ਫਰਾਈ ਵੀ ਕਰਕੇ ਪਾ ਸਕਦੇ ਹਾਂ। ਜਿਸ ਤਰ੍ਹਾਂ ਆਪਾਂ ਨੂੰ ਠੀਕ ਲੱਗਦਾ ਆਪਾਂ ਉਸ ਤਰ੍ਹਾਂ ਕਰ ਸਕਦੇ ਹਾਂ। ਦੇਖੋ ਬੜੀ ਆਸਾਨੀ ਦੇ ਨਾਲ ਇਹ ਤੇਲ ਦੇ ਵਿੱਚ ਜਿਹੜੀਆਂ ਫਰਾਈ ਹੋ ਗਈਆਂ। ਆਪਾਂ ਇਹਨਾਂ ਨੂੰ ਹੌਲੀ ਹੌਲੀ ਪਲਟਿਆ ਵੀ ਹੈ, ਕਿਸੇ ਦਾ ਵੀ ਇੱਕ ਭੋਰਾ ਵੀ ਜਿਹੜਾ ਮਸਾਲਾ ਬਾਹਰ ਨਹੀਂ ਨਿਕਲਿਆ। ਉਸੇ ਤਰ੍ਹਾਂ ਜਿਹੜੇ ਆ ਉਹ ਆਲੂਆਂ ਵਿੱਚ ਭਰੇ ਪਏ ਆ। ਰੰਗ ਦੇਖੋ ਇਹਨਾਂ ਦਾ ਥੋੜ੍ਹਾ ਜਿਹਾ ਪੀਲਾਪਣ ਜਿਹਾ ਹੋ ਗਿਆ, ਥੋੜ੍ਹੀ ਥੋੜ੍ਹੀ ਨਿਸ਼ਾਨੀ ਹੋ ਗਈ ਵੀ ਇਹ ਬਣਨੀਆਂ ਸ਼ੁਰੂ ਹੋ ਗਈਆਂ। ਹੁਣ ਆਪਾਂ ਇਹਨੂੰ ਫਿਰ ਪਲਟਾਂਗੇ। ਆ ਦੇਖੋ ਇੱਥੇ ਆਪਾਂ ਭਰਿਆ ਇਹਨਾਂ ਨੂੰ, ਉਸੇ ਤਰ੍ਹਾਂ ਬੰਦ ਹੈ, ਕੋਈ ਕਿਸੇ ਦੇ ਵਿੱਚ ਤੇ ਇੱਕ ਭੋਰਾ ਵੀ ਮਸਾਲਾ ਨਹੀਂ ਨਿਕਲਿਆ। ਨਾ ਆਪਾਂ ਨੇ ਕੋਈ ਇਹਨਾਂ ਨੂੰ ਧਾਗਾ ਬੰਨ੍ਹਿਆ, ਨਾ ਇਹਨਾਂ ਦੇ ਆਪਾਂ ਨੇ ਕੋਈ ਕਟਿੰਗ ਕਰੀ, ਸਿੱਧੇ ਹੀ ਆਪਾਂ ਨੇ ਖਾਲੀ ਕਰਕੇ ਇਹਨਾਂ ਨੂੰ ਭਰ ਕੇ ਤੇਲ ਦੇ ਵਿੱਚ ਛੱਡਤਾ।
ਹੁਣ ਉਹਨੂੰ ਆਪਾਂ ਹਿਲਾਵਾਂਗੇ ਤੇ ਆਪਾਂ ਹੁਣ ਦੇਖਦੇ ਹਾਂ ਕਿਸ ਤਰ੍ਹਾਂ ਸਾਡੀਆਂ ਹੈਗੀਆਂ। ਹੁਣ ਦੇਖੋ ਜੀ, ਸਾਡੀਆਂ ਚਾਰੇ ਜਿਹੜੀ ਸ਼ਿਮਲਾ ਮਿਰਚ ਉਹ ਬਣ ਕੇ ਤਿਆਰ ਹੋ ਗਈਆਂ। ਆ ਦੇਖੋ ਜੀ, ਆਪਾਂ ਨੇ ਇੱਧਰਲੀ ਸਾਈਡ ਤੇ ਇਹ ਪਾਇਆ, ਬਿਲਕੁਲ ਬੰਦ ਹੈ, ਕੋਈ ਵੀ ਆਲੂ ਜਿਹੜਾ ਬਾਹਰ ਨਹੀਂ ਨਿਕਲਿਆ। ਆਪਾਂ ਨੇ ਮੂਹਰੇ ਤੇ ਇਹਨਾਂ ਨੂੰ ਕੋਈ ਬੰਦ ਨਹੀਂ ਕਰਿਆ। ਆਪਾਂ ਦੇਖੋ ਕਿੰਨੇ ਤੇਲ ਦੇ ਵਿੱਚ ਇਹਨਾਂ ਨੂੰ ਫਰਾਈ ਕਰਿਆ। ਤੇ ਦੇਖੋ ਹੁਣ ਇਹਨੂੰ ਆਪਾਂ ਝਰਨੀ ਦੇ ਨਾਲ ਕੱਢਣਾ, ਝਰਨੀ ਦੇ ਨਾਲ ਕੱਢਣਾ ਤਾਂ ਕਿ ਕਈ ਵਾਰੀ ਜਿਹੜੀ ਮਿਰਚ ਉਹ ਵਿੱਚ ਆਪਣੇ ਤੇ ਛੁੱਟ ਜਾਂਦੀ ਹੈ ਚਿਮਟੇ ਨਾਲ, ਆਪਣੇ 'ਤੇ ਜਿਹੜੇ ਤੇਲ ਦੇ ਛਿੱਟੇ ਪੈਣ ਦਾ ਡਰ। ਇਸ ਕਰਕੇ ਆਪਾਂ ਨੂੰ ਜਿਹੜਾ ਇਹ ਝਰਨੀ ਦੇ ਨਾਲ ਹੀ ਕੱਢਣੇ ਚਾਹੀਦੀਆਂ। ਦੇਖੋ ਬਣ ਕੇ ਬਹੁਤ ਸਵਾਦਿਸ਼ਟ ਬਣੀਆਂ ਇਹ। ਖਾ ਕੇ ਇੱਕ ਵਾਰੀ ਤੁਸੀਂ ਖਾਓਗੇ ਤਾਂ ਬਾਰ-ਬਾਰ ਖਾਓਗੇ। ਇੱਕ ਵਾਰੀ ਮੇਰਾ ਜਿਹੜਾ ਇਹ ਬਣਾਉਣ ਦਾ ਢੰਗ ਆ, ਤੁਸੀਂ ਜ਼ਰੂਰ ਅਪਣਾ ਕੇ ਦੇਖਿਓ। ਸਪੈਸ਼ਲ ਆਪਾਂ ਨੇ ਕੋਈ ਵੀ ਚੀਜ਼ ਨਹੀਂ ਲਈ। ਸਾਡੀ ਦੂਜੀ ਵਾਰੀ ਦੀ ਜਿਹੜੀ ਸਬਜ਼ੀ ਹੈ ਉਹ ਵੀ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਰਾਇਤੇ ਦੇ ਨਾਲ ਪਰੋਸ ਸਕਦੇ ਹਾਂ ਤੇ ਬਹੁਤ ਹੀ ਸਵਾਦਿਸ਼ਟ ਬਣੂਗੀ। ਤੇ ਦੇਖੋ ਤੁਹਾਨੂੰ ਦੇਖਣ 'ਚ ਹੀ ਪਤਾ ਲੱਗ ਜਾਊਗਾ, ਕੋਈ ਵੀ ਜਿਹੜੀ ਸ਼ਿਮਲਾ ਮਿਰਚ ਸਾਡੀ ਖਾਲੀ ਨਹੀਂ ਹੋਈ, ਇੱਕ ਭੋਰਾ ਵੀ ਮਸਾਲਾ ਨਹੀਂ ਨਿਕਲਿਆ। ਖਾਣ ਦੇ ਵਿੱਚ ਇਹ ਬਹੁਤ ਜਿਹੜੀ ਸਵਾਦਿਸ਼ਟ ਬਣੂਗੀ। ਆਪਾਂ ਵੀ ਕੋਈ ਵੀ ਜਿਕਣਾ ਸਬਜ਼ੀ ਬਚੀ ਵੀ ਆਪਾਂ ਇਸ ਤਰ੍ਹਾਂ ਪਾ ਸਕਦੇ ਹਾਂ ਤੇ ਆਪਾਂ ਬਣਾ ਸਕਦੇ ਹਾਂ। ਦੇਖੋ ਤੇਲ ਬਿਲਕੁਲ ਸਾਫ਼ ਪਿਆ, ਤੇਲ ਦੇ ਵਿੱਚ ਇੱਕ ਵੀ ਆਲੂ ਜਿਹੜਾ ਆਪਣਾ ਨਿਕਲਿਆ ਨਹੀਂ ਹੈਗਾ। ਹਾਂਜੀ, ਜੇ ਤੁਹਾਨੂੰ ਮੇਰਾ ਬਣਾਉਣ ਦਾ ਢੰਗ ਵਧੀਆ ਲੱਗਿਆ, ਮੇਰੇ ਚੈਨਲ ਨੂੰ ਸਪੋਰਟ ਕਰੋ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਕਰੋ। ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।